ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਇੱਕ ਵਾਰ ਫਿਰ ਤੋਂ ਬਹੁਤ ਹੀ ਪਿਆਰੀ ਜਿਹੀ ਸ਼ਾਲਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਈ ਹਾਂ। ਇਹ ਬਹੁਤ ਹੀ ਪਿਆਰੇ ਪਸ਼ਮੀਨੇ ਤੇ ਸ਼ਾਲ ਰਹਿਣਗੇ ਜੀ। ਆ ਜਿਹੜਾ ਤੁਸੀਂ ਸਭ ਤੋਂ ਪਹਿਲਾ ਪੀਸ ਦੇਖ ਰਹੇ ਹੋ, ਇਹ ਬਹੁਤ ਹੀ ਪਿਆਰਾ ਸਕਾਈ ਬਲੂ ਕਲਰ ਹੈ ਜੀ। ਇਹਨੂੰ ਆਪਾਂ ਖੁਦ ਕਸਟਮਾਈਜ਼ ਕੀਤਾ ਹੈ ਜੀ। ਠੀਕ ਆ ਜੀ। ਇਹ ਸਾਨੂੰ ਜਿਹੜਾ ਸ਼ਾਲ ਆ, ਸ਼ਾਲ ਦਾ ਫੈਬਰਿਕ ਸਾਨੂੰ ਕਸਟਮਰ ਨੇ ਦਿੱਤਾ ਸੀ। ਅਸੀਂ ਇਹਨੂੰ ਬਹੁਤ ਹੀ ਪਿਆਰਾ ਮੁਕੈਸ਼ ਦੇ ਨਾਲ, ਦੇਖੋ ਕਿੰਨਾ ਸੋਹਣਾ ਅਸੀਂ ਬਾਰਡਰ ਜਿਹੜਾ ਅਸੀਂ ਰੈਡੀ ਕੀਤਾ ਆ। ਬਹੁਤ ਹੀ ਪਿਆਰਾ ਮੁਕੈਸ਼ ਦਾ ਕੰਮ ਕੀਤਾ ਆ। ਪੱਲਿਆਂ ਤੇ ਅਸੀਂ ਥੋੜ੍ਹਾ ਜਿਹਾ ਹੈਵੀ ਬਾਰਡਰ ਦਿੱਤਾ ਆ ਔਰ ਜਿਹੜਾ ਕੰਨੀਆਂ ਵਾਲਾ ਸਾਈਡ ਆ, ਉੱਥੇ ਅਸੀਂ ਥੋੜ੍ਹਾ ਛੋਟਾ ਕਰਕੇ ਬਾਰਡਰ ਦਿੱਤਾ ਹੈ ਜੀ। ਔਰ ਆਪਾਂ ਸਾਰੇ ਇਹਦੇ ਵਿੱਚ ਆਲ ਓਵਰ ਬਹੁਤ ਹੀ ਸੋਹਣਾ ਸੰਘਣਾ ਜਿਹੜਾ ਆ ਮੁਕੈਸ਼ ਦਾ ਦਾਣਾ ਸੁੱਟਿਆ ਜੀ। ਬਹੁਤ ਹੀ ਪਿਆਰਾ ਸ਼ਾਲ ਔਰ ਇਹਨੂੰ ਆਪਾਂ ਜਿਹੜੀ ਫਿਨਿਸ਼ਿੰਗ ਦਿੱਤੀ ਆ, ਸਿਲਵਰ ਕਲਰ ਦੀ ਹੀ ਆਪਾਂ ਚਾਂਪਾ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਆ। ਔਰ ਆਪਾਂ ਬਹੁਤ ਹੀ ਮਤਲਬ ਇਹਨੂੰ ਫਿਨਿਸ਼ਿੰਗ ਦੇਣ ਵਾਸਤੇ, ਇਹ ਬਹੁਤ ਹੀ ਵੱਡਾ ਸ਼ਾਲ ਸੀ, ਇਹ ਐਕਚੁਅਲੀ ਮੈਨ ਲੋਈ ਸੀ ਤੇ ਇਹਨੂੰ ਆਪਾਂ ਐਜ਼ ਏ ਲੇਡੀ ਸ਼ਾਲ 'ਚ ਕਨਵਰਟ ਕੀਤਾ ਆ। ਜਿਹੜਾ ਆਪਾਂ ਐਕਸਟਰਾ ਕੱਪੜਾ ਸੀ, ਆਪਾਂ ਉਹਨੂੰ ਸਾਈਡ ਤੇ ਹੈਮਿੰਗ ਕਰਕੇ ਇਹਨੂੰ ਬਹੁਤ ਹੀ ਸੋਹਣੀ ਆਪਾਂ ਫਿਨਿਸ਼ਿੰਗ ਦਿੱਤੀ ਆ। ਇਹਦੇ ਨਾਲ ਕੀ ਆ ਕਿ ਥੋੜ੍ਹਾ ਜਿਹਾ ਜਿਹੜਾ ਸ਼ਾਲ ਦੀ ਲੁੱਕ ਜਿਹੜੀ ਆ, ਉਹ ਵੀ ਹੈਵੀ ਹੋ ਜਾਏਗੀ। ਵੇਅਰ ਕੀਤਾ ਹੋਇਆ ਜਿਹੜਾ ਸ਼ਾਲ ਆ, ਉਹ ਬਹੁਤ ਸੋਹਣਾ ਲੱਗੇਗਾ। ਬਹੁਤ ਹੀ ਖੁੱਲ੍ਹਾ ਡੁੱਲਾ ਸ਼ਾਲ ਆ ਜੀ, ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸ਼ਾਲ। ਠੀਕ ਆ ਜੀ। ਤੁਸੀਂ ਵੀ ਇਸ ਤਰ੍ਹਾਂ ਹੀ ਕੋਈ ਵੀ ਪਲੇਨ ਜਿਹੜਾ ਸ਼ਾਲ ਹੈ, ਸਾਡੇ ਕੋਲ ਐਮਬ੍ਰੋਇਡਰੀ ਕਰਵਾ ਸਕਦੇ ਹੋ, ਮਸ਼ੀਨੀ ਕੰਮ ਵੀ ਕਰਵਾ ਸਕਦੇ ਹੋ, ਹੈਂਡਵਰਕ ਕਰਵਾ ਸਕਦੇ ਹੋ, ਕਸ਼ਮੀਰੀ ਟਾਂਕਾ ਵੀ ਤੁਸੀਂ ਸਾਡੇ ਕੋਲ ਕਰਵਾ ਸਕਦੇ ਹੋ। ਤੇ ਆ ਜਿਹੜੀ ਮੁਕੈਸ਼ ਆ, ਇਹ ਤਾਂ ਤੁਸੀਂ ਦੇਖ ਹੀ ਲਈ ਹੈ। ਠੀਕ ਹੈ ਜੀ। ਹਾਂਜੀ, ਨੈਕਸਟ ਜਿਹੜਾ ਸਾਡਾ ਸ਼ਾਲ ਆ, ਇਹ ਬਹੁਤ ਹੀ ਪਿਆਰਾ ਸ਼ਾਲ ਆ ਜੀ। ਇਹ ਜਿਹੜਾ ਸ਼ਾਲ ਆ, ਇਹ ਪਲੇਨ 'ਚ ਰਹੇਗਾ ਜੀ, ਪਲੇਨ ਦੇ ਵਿੱਚ ਹੀ ਸ਼ਾਲ ਰਹੇਗਾ, ਪਰ ਇਹ ਡਬਲ ਸ਼ੇਡ ਸ਼ਾਲ ਆ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਕਲਰ ਆ, ਬਹੁਤ ਪਿਆਰਾ ਕਲਰ ਆ, ਬਹੁਤ ਹੀ ਲਾਈਟ weight ਸ਼ਾਲ ਆ ਜੀ। ਇਹਦਾ ਡਬਲ ਕਲਰ ਆ। ਹਾਂਜੀ, ਦੂਸਰੀ ਸਾਈਡ ਇਹਦਾ ਡਿਫਰੈਂਟ ਕਲਰ ਆ ਜੀ। ਬਹੁਤ ਹੀ ਪਿਆਰਾ ਸ਼ਾਲ, ਬਹੁਤ ਸੋਹਣਾ ਸ਼ਾਲ। ਇਹ ਜਿਹੜੀ ਦੂਸਰੀ ਸਾਈਡ ਹੈ, ਲਾਈਟ ਪਿੰਕ ਆਏਗੀ ਤੇ ਇੱਧਰ ਡਾਰਕ ਪਿੰਕ ਆਏਗੀ। ਬਹੁਤ ਹੀ ਪਤਲਾ ਜਿਹੜਾ ਪਸ਼ਮੀਨੇ ਦਾ ਸ਼ਾਲ ਆ ਜੀ, ਬਹੁਤ ਹੀ ਪਿਆਰਾ ਸ਼ਾਲ ਆ। ਠੀਕ ਆ ਜੀ। ਤੁਹਾਨੂੰ ਪਸੰਦ ਆਏ, ਇਹ ਵੀ ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਹੋ।
ਸਾਡਾ ਜਿਹੜਾ ਨੈਕਸਟ ਸ਼ਾਲ ਆ, ਇਹ ਵੀ ਬਹੁਤ ਹੀ ਪਿਆਰਾ ਸ਼ਾਲ ਹੈ ਜੀ, ਬਹੁਤ ਹੀ ਪਿਆਰਾ। ਇਹ ਜਿਸ ਤਰ੍ਹਾਂ ਵੈਸੇ ਤਾਂ ਕੋਈ ਵੀ ਏਜ ਦਾ ਬੰਦਾ ਇਹਨੂੰ ਲੈ ਸਕਦਾ ਆ, ਪਰ ਜਿਵੇਂ ਨਿਊਲੀ ਵੈਡਿੰਗ ਬ੍ਰਾਈਡਸ ਨੇ ਜਿਵੇਂ ਲੈਣਾ ਹੁੰਦਾ, ਉਹਨਾਂ ਲਈ ਇੱਕ ਪਰਫੈਕਟ ਜਿਹੜੀ ਆ ਇਹ ਆਪਸ਼ਨ ਰਹਿਣ ਵਾਲੀ ਆ। ਬਹੁਤ ਹੀ ਸੋਹਣਾ ਜਿਹੜਾ ਸ਼ਾਲ ਹੈ ਜੀ, ਬਹੁਤ ਪਿਆਰਾ ਸ਼ਾਲ, ਵੀਵਿੰਗ ਵਾਲਾ ਸ਼ਾਲ ਆ। ਇਹ ਵੀ ਪਸ਼ਮੀਨੇ ਤੇ ਹੀ ਰਹੇਗਾ ਜੀ, ਪਸ਼ਮੀਨੇ ਤੇ ਹੀ ਰਹੇਗਾ ਇਹ ਸ਼ਾਲ। ਜਿਵੇਂ ਤੁਸੀਂ ਸਾੜੀ ਦੇ ਨਾਲ, ਲਹਿੰਗੇ ਦੇ ਨਾਲ, ਕਿਸੇ ਵੀ ਤਰ੍ਹਾਂ ਤੁਸੀਂ ਜਿਹੜਾ ਆਪਣਾ ਸ਼ੋਲਡਰ ਤੇ ਪਾ ਕੇ ਆਪਣਾ ਫੰਕਸ਼ਨ ਜਿਹੜਾ ਅਟੈਂਡ ਕਰ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਤੁਸੀਂ ਇਹਨੂੰ ਹੋਰ ਵੀ ਪਾਰਟੀ ਵੇਅਰ ਲੁੱਕ ਦੇਣੀ ਆ, ਤੁਸੀਂ ਸਾਡੇ ਕੋਲ ਹਾਈਲਾਈਟ ਵੀ ਕਰਵਾ ਸਕਦੇ ਹੋ ਸ਼ਾਲਸ ਨੂੰ, ਠੀਕ ਆ ਜੀ। ਤੁਸੀਂ ਇਹ ਸ਼ਾਲ ਨੂੰ ਸਾਡੇ ਕੋਲੋਂ ਹਾਈਲਾਈਟ ਵੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹ ਵੀ ਪਸੰਦ ਆਉਂਦਾ ਹੈ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਡੇ ਆਰਡਰ ਪਲੇਸ ਕਰ ਸਕਦੇ ਹੋ। ਸਾਡਾ ਨੰਬਰ ਨੋਟ ਕਰ ਲਓ ਜੀ, ਅੱਠ ਦੋ ਅੱਠ ਤਿੰਨ ਅੱਠ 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 ਨੌਂ ਜ਼ੀਰੋ ਇੱਕ ਸਾਡਾ WhatsApp number ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਮੈਸੇਜ ਕਰਨਾ ਹੈ ਤੇ ਆਪਣਾ ਆਰਡਰ ਬੁੱਕ ਕਰਨਾ ਹੈ। ਤੇ ਇਸੇ ਦੇ ਨਾਲ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ। ਓਕੇ ਜੀ, ਬਾਏ।